ਕਿੱਦਾਂ ਦਾ ਅਹਿਸਾਸ ਹੈ, ਅ, Rajvir ਨੂੰ ਕਿੱਦਾਂ ਦਾ ਦੇਖ ਕੇ ਲੱਗ ਰਿਹਾ ਵੱਡੇ ਪਰਦੇ ਤੇ ਤੁਹਾਨੂੰ?
ਵੱਡੇ ਵੀਰ ਨੂੰ ਵੱਡੇ ਪਰਦੇ 'ਤੇ ਦੁਬਾਰਾ ਦੇਖ ਕੇ ਬੜਾ ਵਧੀਆ ਲੱਗਿਆ ਅਤੇ ਉਹ ਸਾਰੀਆਂ ਯਾਦਾਂ ਜੋ ਉਹਨਾਂ ਨਾਲ ਪਲ ਬਿਤਾਏ ਸੀ, ਉਹ ਦੁਬਾਰਾ ਤਾਜ਼ੀਆਂ ਹੋ ਗਈਆਂ, ਦੁਬਾਰਾ ਸਾਰਾ ਸਾਰੇ ਇਮੋਸ਼ਨ ਬਾਹਰ ਆਏ ਅਤੇ ਬਹੁਤ ਹੀ ਇਮੋਸ਼ਨਲ ਸਬਜੈਕਟ ਹੈ ਜੀ। ਸਾਰਿਆਂ ਦੀ ਐਕਟਿੰਗ ਬਾਕਮਾਲ ਹੈ। ਅਸੀਂ ਅਮਰੀਕਾ ਟੂਰ ਇਕੱਠੇ ਕੀਤਾ ਸੀਗਾ, ਇਹ ਦੋ ਹਜ਼ਾਰ ਅਠਾਰਾਂ ਦੀ ਗੱਲ ਹੈ।
ਓਕੇ।
ਸੋ ਆਲਮੋਸਟ ਦੋ ਮਹੀਨੇ ਅਸੀਂ ਬਿਲਕੁਲ ਇਕੱਠੇ ਰਹੇ ਜੀ। ਮਾਤਾ ਜੀ ਇਮੋਸ਼ਨਲ ਹੁੰਦੇ ਨੇ ਪਰ ਉਹ ਸ਼ੋਅ ਨਹੀਂ ਕਰਦੇ ਅਤੇ ਆਲਵੇਜ਼ ਆਪਦੇ ਆਪ ਨੂੰ ਸਟਰੋਂਗ ਸ਼ੋਅ ਕਰਦੇ ਨੇ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਸੋ Yamla ਫਿਲਮ ਦਾ ਅੱਜ ਪ੍ਰੀਮੀਅਰ ਹੈ। ਪ੍ਰੀਮੀਅਰ ਦੇ ਖਾਸ ਮੌਕੇ ਤੇ ਅਸੀਂ ਸਾਰੇ ਫਿਲਮ ਨੂੰ ਦੇਖਣ ਦੇ ਲਈ ਪਹੁੰਚੇ ਹਾਂ, Shivjot ਪਹੁੰਚੇ ਨੇ। ਜ਼ਰੂਰ ਜਾਣਨਾ ਚਾਹਾਂਗੇ ਕਿ ਫਿਲਮ ਤੁਸੀਂ ਦੇਖ ਰਹੇ ਹੋ, ਕਿੱਦਾਂ ਦਾ ਅਹਿਸਾਸ ਹੈ, ਅ, Rajvir ਨੂੰ ਕਿੱਦਾਂ ਦਾ ਦੇਖ ਕੇ ਲੱਗ ਰਿਹਾ ਵੱਡੇ ਪਰਦੇ ਤੇ ਤੁਹਾਨੂੰ?
ਬਹੁਤ ਬਹੁਤ ਇਮੋਸ਼ਨਲ ਹੈ ਜੀ।
ਹੂੰ
ਸੋ ਵੱਡੇ ਵੀਰ ਨੂੰ ਵੱਡੇ ਪਰਦੇ 'ਤੇ ਦੁਬਾਰਾ ਦੇਖ ਕੇ ਬੜਾ ਵਧੀਆ ਲੱਗਿਆ ਅਤੇ ਉਹ ਸਾਰੀਆਂ ਯਾਦਾਂ ਜੋ ਉਹਨਾਂ ਨਾਲ ਪਲ ਬਿਤਾਏ ਸੀ, ਉਹ ਦੁਬਾਰਾ ਤਾਜ਼ੀਆਂ ਹੋ ਗਈਆਂ, ਦੁਬਾਰਾ ਸਾਰਾ ਸਾਰੇ ਇਮੋਸ਼ਨ ਬਾਹਰ ਆਏ ਅਤੇ ਬਹੁਤ ਹੀ ਇਮੋਸ਼ਨਲ ਸਬਜੈਕਟ ਹੈ ਜੀ।
ਹੂੰ
ਸਾਰਿਆਂ ਦੀ ਐਕਟਿੰਗ ਬਾਕਮਾਲ ਹੈ ਅਤੇ ਤੁਹਾਨੂੰ ਸਾਰਿਆਂ ਨੂੰ ਵੀ ਅਸੀਂ ਰਿਕੁਐਸਟ ਕਰਦੇ ਹਾਂ ਅਤੇ ਸਾਨੂੰ ਪੂਰੀ ਉਮੀਦ ਹੈ ਕਿ ਜਿਵੇਂ ਤੁਸੀਂ ਬਾਈ ਦੀ ਗਾਇਕੀ ਨੂੰ ਇੰਨਾ ਪਿਆਰ ਦਿੱਤਾ ਅਤੇ ਬਾਈ ਦੀ ਐਕਟਿੰਗ ਨੂੰ, ਇਸ ਮੂਵੀ ਨੂੰ, Yamla ਨੂੰ ਉਸ ਤੋਂ ਵੀ ਵੱਧ ਕੇ ਪਿਆਰ ਦਿਓਗੇ, ਸਪੋਰਟ ਕਰੋਗੇ।
ਸੋ Rajvir ਦੇ ਨਾਲ ਬਿਤਾਏ ਅ, ਪਲ ਜ਼ਰੂਰ ਮੈਂ ਚਾਹੂੰਗੀ ਤੁਸੀਂ ਸ਼ੇਅਰ ਕਰੋ, ਕਿਉਂਕਿ Rajvir ਨੂੰ ਅੱਜ ਵੱਡੇ ਪਰਦੇ ਤੇ ਦੇਖ ਕੇ ਲਾਈਵਲੀ ਫੀਲ ਕਰ ਰਹੇ ਹਾਂ ਅਸੀਂ, ਰਾਈਟ? ਅਸੀਂ ਐਵੇਂ ਫੀਲ ਕਰ ਰਹੇ ਹਾਂ ਕਿ Rajvir ਸਾਡੇ ਨਾਲ ਹੀ ਹੈ, ਕਿਉਂਕਿ ਬਿਲਕੁਲ ਵੀ ਇਦਾਂ ਦਾ ਅਹਿਸਾਸ ਨਹੀਂ ਹੋ ਰਿਹਾ, ਬਿਲਕੁਲ ਵੀ ਇਦਾਂ ਮਹਿਸੂਸ ਨਹੀਂ ਹੋ ਰਿਹਾ ਕਿ ਉਹ ਸਾਡੇ ਵਿੱਚ ਨਹੀਂ ਹੈ।
ਬਿਲਕੁਲ ਜੀ, ਉਹਨਾਂ ਦੀ ਵੱਡੇ ਪਰਦੇ 'ਤੇ ਉਹਨਾਂ ਨੂੰ ਦੇਖ ਕੇ, ਉਹਨਾਂ ਦੀ ਆਵਾਜ਼ ਸੁਣ ਕੇ ਫਿਰ ਸਾਰਾ ਮੈਮਰੀਜ਼ ਤਾਜ਼ੀ ਤਾਜ਼ੀਆਂ ਹੋ ਗਈਆਂ। ਸੋ ਅਸੀਂ ਅਮਰੀਕਾ ਟੂਰ ਇਕੱਠੇ ਕੀਤਾ ਸੀਗਾ, ਇਹ ਦੋ ਹਜ਼ਾਰ ਅਠਾਰਾਂ ਦੀ ਗੱਲ ਹੈ।
ਓਕੇ।
ਸੋ ਆਲਮੋਸਟ ਦੋ ਮਹੀਨੇ ਅਸੀਂ ਬਿਲਕੁਲ ਇਕੱਠੇ ਰਹੇ ਜੀ। ਸੋ ਈਵਨ ਰੂਮਸ ਵੀ ਸਾਡੇ ਅੱਡ ਅੱਡ ਹੁੰਦੇ ਸੀਗੇ, ਪਰ ਇੰਨਾ ਪਿਆਰ ਬਣ ਗਿਆ ਸੀ। ਉਦੋਂ ਮੈਂ ਪਹਿਲੀ ਵਾਰ ਮਿਲਿਆ ਸੀ ਵੀਰੇ ਨੂੰ ਅਤੇ ਫਿਰ ਅਸੀਂ ਇਕੱਠੇ ਹੀ ਰਹਿਣਾ।
ਹੂੰ
ਬਾਈ ਦਾ ਸੁਭਾਅ ਵੀ ਮਿਲਦਾ ਸੀ ਕੁਛ, ਅਸੀਂ ਦੋਨੋਂ ਜਣੇ ਉਦੋਂ ਵੈਜੀਟੇਰੀਅਨ ਅਤੇ ਉਹ ਫਿਰ ਕਾਫੀ ਚੀਜ਼ਾਂ ਮਿਲਦੀਆਂ। ਸੋ ਬੜਾ ਕੁਝ ਉਹਨਾਂ ਤੋਂ ਸਿੱਖਣ ਨੂੰ ਮਿਲਿਆ ਉਸ ਟੂਰ ਦੌਰਾਨ। ਅਤੇ ਫਿਰ ਇੱਥੇ ਹੁਣ ਤਾਂ ਪਿਛਲੇ ਦੋ ਚਾਰ ਮਹੀਨਿਆਂ ਤੋਂ ਆਲਮੋਸਟ ਡੇਲੀ ਵਾਂਗੂ ਸਾਡੀ ਮੁਲਾਕਾਤ ਹੁੰਦੀ ਸੀ। ਉਹਦਾ ਕਾਰਨ ਇਹ ਸੀ ਕਿ ਜਿੱਥੇ ਸਾਡਾ ਸਟੂਡੀਓ ਹੈ, ਉੱਥੇ ਸੁਖਦਰਸ਼ਨ ਵੀਰਾ ਜੋ ਉਹਨਾਂ ਦੇ ਬ੍ਰਦਰ ਨੇ ਜਾਂ ਸਾਰਾ ਕੰਮ ਉਹਨਾਂ ਦਾ ਮੈਨੇਜ ਕਰਦੇ ਨੇ, ਅਤੇ ਉਹਨਾਂ ਦੀ ਰਿਹਾਇਸ਼ ਹੈ ਜੀ ਉੱਥੇ। ਸੋ ਬਾਈ ਨੂੰ ਕਦੇ ਉਹਨਾਂ ਨੇ ਪਿਕ ਕਰਨਾ, ਕਦੇ ਉਹਨਾਂ ਨੂੰ ਡਰੋਪ ਕਰਨਾ। ਸੋ ਸਵੇਰੇ ਸ਼ਾਮੀ ਸਾਡੀ ਮੁਲਾਕਾਤ ਹੁੰਦੀ ਸੀਗੀ, ਬੈਠਦੇ ਸੀਗੇ ਜੀ। ਸੋ it's really emotional ਉਹਨਾਂ ਨੂੰ ਹੁਣ ਇੱਦਾਂ ਕੀ ਹੁਣ ਉਹ ਸਾਡੇ ਵਿੱਚ ਇਹ ਬੈਠ ਕੇ ਪ੍ਰੀਮੀਅਰ ਨਹੀਂ ਦੇਖ ਰਹੇ, ਅਸੀਂ ਉਹਨਾਂ ਤੋਂ ਬਿਨਾਂ ਇਹ ਪ੍ਰੀਮੀਅਰ ਦੇਖ ਰਹੇ ਹਾਂ। ਸੋ ਇਹ ਨਹੀਂ ਕਦੇ ਸੋਚਿਆ ਸੀ ਇਹ ਵੀ ਹੋਣਾ ਹੋਊਗਾ।
ਸੋ ਮਦਰ ਨੂੰ ਮਿਲੇ ਉਹਨਾਂ ਦੇ ਅੱਜ ਫਿਲਮ ਦੇਖਣ ਤੋਂ ਪਹਿਲਾਂ?
ਜੀ ਜੀ ਮਾਤਾ ਜੀ ਨਹੀਂ, ਹੁਣ ਨਹੀਂ ਮੁਲਾਕਾਤ ਹੋਈ ਜੀ।
ਓਕੇ। ਸੋ ਵੈਸੇ ਤੁਸੀਂ ਉਹਨਾਂ ਦੇ ਮਦਰ ਨੂੰ ਮਿਲਦੇ ਹੋ, ਕਿੱਦਾਂ ਕਿੱਦਾਂ ਦਾ ਫੀਲ ਕਰਦੇ ਨੇ? ਥੋੜੇ ਠੀਕ ਨੇ ਹੁਣ ਉਹ, ਪੋਜ਼ਿਟਿਵ ਨੇ ਔਰ ਅੱਜ ਫਿਲਮ ਦੇਖਣ ਵੀ ਆਏ ਹੋਣਗੇ, if I'm not wrong.
Always positive ਨੇ। ਸੋ ਮਾਤਾ ਜੀ ਇਮੋਸ਼ਨਲ ਹੁੰਦੇ ਨੇ, ਪਰ ਉਹ ਸ਼ੋਅ ਨਹੀਂ ਕਰਦੇ। ਉਹ ਆਲਵੇਜ਼ ਸਾਨੂੰ ਸਾਰਿਆਂ ਨੂੰ ਇੱਦਾਂ ਹੀ ਕਰਦੇ ਕਿ ਤੁਸੀਂ ਵੀ ਮੇਰੇ ਪੁੱਤ ਹੋ, ਮੈਨੂੰ ਉਹਨਾਂ ਤੋਂ ਵੱਧ ਕੇ ਹੋ। ਸੋ ਇੱਦਾਂ ਉਹ ਟਰੀਟ ਕਰਦੇ ਨੇ ਅਤੇ ਆਲਵੇਜ਼ ਆਪਦੇ ਆਪ ਨੂੰ ਸਟਰੋਂਗ ਸ਼ੋਅ ਕਰਦੇ ਨੇ। ਅਤੇ ਸ਼ਾਇਦ ਉਹਨਾਂ ਨੂੰ ਇਹ ਹੈ ਕਿ ਬੱਚੇ ਵੀ ਦੇਖਦੇ ਨੇ, ਹੈ ਨਾ, ਸੋ ਫੈਮਿਲੀ ਨੂੰ ਹੁਣ ਖੜ੍ਹਨਾ ਪਏਗਾ ਅਤੇ ਕਿਉਂਕਿ ਬੱਚਿਆਂ 'ਤੇ ਉਸ ਚੀਜ਼ ਦਾ ਅਸਰ ਨਹੀਂ ਹੋਣਾ ਚਾਹੀਦਾ ਕਿ ਅਤੇ ਪਰਮਾਤਮਾ ਨੇ ਬਾਕੀ ਭਾਣਾ ਮੰਨਣ ਦਾ ਬਲ ਵੀ ਬਖਸ਼ਿਆ ਏ। ਸੋ ਮਾਤਾ ਜੀ ਨੂੰ, ਸਾਡੇ ਭੈਣ ਨੂੰ, ਕਿਉਂਕਿ ਉਹ ਉਹ ਟਰਾਈ ਕਰ ਰਹੇ ਨੇ ਹੁਣ ਜ਼ਿੰਦਗੀ ਦੇ ਵਿੱਚ ਵਾਪਸ ਆਉਣ ਦੀ, ਬੱਚਿਆਂ 'ਤੇ ਧਿਆਨ ਦੇਣ ਦੀ। ਜੀ।
ਸੋ Yamla ਨੂੰ ਅਸੀਂ ਸਾਰੇ ਸਪੋਰਟ ਕਰ ਰਹੇ ਹਾਂ, ਡੈਫੀਨੇਟਲੀ ਸਾਰੇ ਪਿਆਰ ਵੀ ਦੇਣਗੇ। ਸੋ ਤੁਸੀਂ Yamla ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਅਗਰ Rajvir ਅੱਜ ਸਾਡੇ ਵਿੱਚ ਹੁੰਦੇ ਤਾਂ ਡੈਫੀਨੇਟਲੀ ਸਾਡੇ ਨਾਲ ਬੈਠ ਕੇ ਫਿਲਮ ਨੂੰ ਦੇਖਦੇ। ਸੋ ਬੜੀ ਸੋਹਣੀ ਪ੍ਰੈਜੈਂਟੇਸ਼ਨ ਹੈ ਜਿਹੜੀ ਅਸੀਂ ਸਕਰੀਨ ਤੇ ਦੇਖ ਰਹੇ, ਇਮੋਸ਼ਨਲ ਵੀ ਹੋ ਰਹੇ ਹਾਂ। ਉਹਨਾਂ ਦੇ ਡਾਇਲੋਗ ਡਿਲੀਵਰੀ ਦੇ ਪੰਚਿਸ ਨੇ ਜਿਹੜੇ, ਉਹਦੀ ਟਾਈਮਿੰਗ ਬਹੁਤ ਸੋਹਣੀ ਹੈ, ਅਸੀਂ ਦੇਖ ਰਹੇ ਹਾਂ, ਕਿਉਂਕਿ Rajvir ਨੂੰ ਪਹਿਲਾਂ ਇੱਕ ਫਿਲਮ 'ਚ ਦੇਖਿਆ ਹੋਇਆ, ਸੈਕਿੰਡ ਫਿਲਮ ਸੀਗੀ। ਸੋ ਅਦਾਕਾਰੀ ਨੂੰ ਲੈ ਕੇ ਵੀ ਬੜੇ ਸੀਰੀਅਸ ਸੀਗੇ, ਜਿਵੇਂ ਅਸੀਂ ਉਹਨਾਂ ਦੀ ਗਾਇਕੀ ਦੇਖੀ ਹੈ, ਐਕਟਿੰਗ ਦੇਖੀ ਹੈ। ਸੋ Yamla ਦੇ ਬਾਰੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਸੋ Yamla ਬਾਰੇ ਐਂਡ ਪੰਜਾਬੀ ਇੰਡਸਟਰੀ ਬਾਰੇ ਸੋ ਮੈਂ ਇਹੀ ਕਹਿਣਾ ਚਾਹੂੰਗਾ ਕਿ ਅਸੀਂ ਇੱਕ ਬਹੁਤ ਵੱਡਾ ਐਕਟਰ ਹੁਣ ਮਿਸ ਕਰਤਾ, ਉਹ ਸਾਡੇ ਵਿਚਕਾਰ ਨਹੀਂ ਨੇ। ਸੋ ਜਿੱਦਾਂ ਦੀ ਬਾਈ ਦੀ ਸਕਰੀਨ ਪ੍ਰੈਜ਼ੈਂਸ ਹੈ, ਜਿੱਦਾਂ ਦੀ ਉਹਨਾਂ ਦੀ ਡਾਇਲੌਗ ਡਿਲੀਵਰੀ ਹੈ, ਜਿੱਦਾਂ ਉਹ ਸਟੇਜ 'ਤੇ ਸੀਗੇ, ਪੂਰੇ ਪਰਪੱਕ ਸੀਗੇ ਆਪਣੀ ਗਾਇਕੀ ਨੂੰ ਲੈ ਕੇ, ਆਪਣੀ ਪਰਫਾਰਮੈਂਸ ਨੂੰ ਲੈ ਕੇ, ਉੱਦਾਂ ਹੀ ਉਹ ਫਿਲਮ ਦੇ ਵਿੱਚ ਵੀ ਨਜ਼ਰ ਆਏ। ਉਹਨਾਂ ਦੀ ਡਾਇਲੌਗ ਡਿਲੀਵਰੀ, ਉਹਨਾਂ ਦੀ ਸਾਰੀ ਪ੍ਰੈਜ਼ੈਂਸ ਐਂਡ ਇਮੋਸ਼ਨਸ 'ਤੇ ਪਕੜ, ਉਹ ਬਾਕਮਾਲ ਹੈ। ਐਂਡ ਰੀਅਲੀ ਅਸੀਂ ਇੱਕ ਬਹੁਤ ਵੱਡਾ ਆਰਟਿਸਟ ਅੱਜ ਮਿਸ ਕਰ ਰਹੇ ਹਾਂ ਪੰਜਾਬੀ ਇੰਡਸਟਰੀ ਦੇ ਵਿੱਚ। ਇਹਨਾਂ ਦਾ ਫਿਊਚਰ ਬਹੁਤ ਬ੍ਰਾਈਟ ਹੋਣਾ ਸੀ। ਜੀ ਜੀ ਜੀ, ਈਵਨ ਫਿਲਮ ਲਾਈਨ 'ਚ ਵੀ।
ਹੂੰ So thank you so much Shivjot, ਖਾਸ ਗੱਲਬਾਤ ਕਰਨ ਦੇ ਲਈ ਸਾਡੇ ਨਾਲ।
ਜੀ, Thank you ਜੀ, ਬਹੁਤ ਬਹੁਤ ਸ਼ੁਕਰੀਆ। ਐਂਡ ਅਗੇਨ ਅਸੀਂ ਦੁਬਾਰਾ ਸਾਰੀ ਆਡੀਅੰਸ ਨੂੰ ਰਿਕੁਐਸਟ ਕਰਦੇ ਹਾਂ, ਤੁਸੀਂ ਜ਼ਰੂਰ ਆਪਣੀ ਆਪਣੀ ਫੈਮਿਲੀਜ਼ ਨਾਲ Yamla ਦੇਖਣ ਜ਼ਰੂਰ ਆਇਓ। ਐਂਡ ਜਿੱਦਾਂ ਤੁਸੀਂ ਬਾਈ ਦੇ ਗਾਣਿਆਂ ਨੂੰ, ਉਹਨਾਂ ਦੀ ਪਰਫਾਰਮੈਂਸਿਸ ਨੂੰ ਪਿਆਰ ਦਿੱਤਾ, ਫਿਲਮ ਨੂੰ ਵੀ ਜ਼ਰੂਰ ਦੇਣਾ ਜੀ। Thank you.
Thank you Shivjot. ਸੋ ਇਸੇ ਜੀ ਮੇਰੇ ਨਾਲ Shivjot, ਜਿਨ੍ਹਾਂ ਦੇ ਨਾਲ ਖਾਸ ਗੱਲਬਾਤ ਕੀਤੀ ਹੈ ਫਿਲਮ Yamla ਨੂੰ ਲੈ ਕੇ। ਸੋ Yamla film ਜਿਹੜੀ ਹੈ ਅਠਾਈ ਤਰੀਕ ਨੂੰ ਸਿਨੇਮਾ ਘਰਾਂ ਦੇ ਵਿੱਚ ਆ ਜਾਏਗੀ। ਤੁਸੀਂ ਜ਼ਰੂਰ ਇਸ ਫਿਲਮ ਨੂੰ ਪਿਆਰ ਦੇਣਾ ਹੈ ਔਰ ਫੁੱਲ ਸਪੋਰਟ ਕਰਨੀ, ਕਿਉਂਕਿ Rajvir ਦੀ ਫਿਲਮ ਹੈ ਔਰ Rajvir ਨੂੰ ਅਸੀਂ ਸਕਰੀਨਸ ਤੇ ਦੇਖ ਰਹੇ ਹਾਂ, ਲੇਕਿਨ ਮਿਸ ਬਹੁਤ ਕਰ ਰਹੇ ਹਾਂ, ਕਿਉਂਕਿ ਅਗਰ ਅੱਜ ਸਾਡੇ ਵਿੱਚ ਹੁੰਦੇ ਤਾਂ ਅਸੀਂ ਉਹਨਾਂ ਦੇ ਨਾਲ ਬੈਠ ਕੇ ਡੈਫੀਨੇਟਲੀ ਫਿਲਮ ਨੂੰ ਦੇਖਦੇ।